ਕੀ ਕੀ ਕਰੀ ਇਹਨਾਂ ਦਾ ਦੇਖੋ ਮੇਰੇ ਬੱਤੀ ਦੰਦ ਨੇ ਮੈਂ ਕੁਝ ਗੱਲਾਂ ਜਦੋਂ ਕਹਿ ਦਿੰਦਾ ਬਾਅਦ ਚ ਸੱਚੀਆਂ ਹੋ ਜਾਂਦੀਆਂ ਨੇ ਕਿਤੇ ਮੈਨੂੰ ਮਤਲਬ ਮੈਨੂੰ ਅੱਜ ਵੀ ਸੋਚਿਆ ਮੈਂ ਕੁਝ ਸਾਲ ਪਹਿਲਾਂ ਜਦੋਂ ਜਮੀਨ ਦੀ ਸਰਕਾਰ ਬਣੀ ਸੀ ਭੰਡਣ ਲੱਗੇ ਸੀ ਉਦੋਂ ਕਿਤੇ ਮੇਰੇ ਮੂੰਹ ਚੋਂ ਨਿਕਲ ਗਿਆ ਸੀ ਮੈਂ ਕਿਹਾ ਲੈ 2025 ਤੇ 26 ਦੇ ਨੇੜੇ ਜਾ ਕੇ ਇਹ ਪਾਗਲ ਹੋਣਗੇ ਸਾਰੇ ਤੇ ਸਰਕਾਰੀ ਪਾਗਲਖਾਨਾ ਬਣਾਉਣਾ ਪੈਣਾ ਨਾ ਮਾ ਖਰਚ ਖੜਾ ਹੋਊਗਾ ਹੁਣ ਦੇਖਿਆ ਤੁਸੀਂ ਉਹ ਤਾਂ ਗਏ ਹੁਣੇ ਹੁਣ ਕੋਈ ਕਹਿੰਦਾ ਵੀ ਰੋਤੋ ਕਿਤੇ ਰੋਤੋ ਕਾਲੇ ਕਿਉਂ ਲੈਣਗੇ ਭਾਈ ਦੂਜੇ ਸੇਟਾਂ ਵਾਲੇ ਕਹਿਣਗੇ ਭਾਈ ਆ ਤੁਸੀਂ ਕੰਮਲੇ ਕੀਤੇ ਨੇ ਆਪਣੇ ਆਪ ਸੰਭੋ ਤੁਸੀਂ ਹੈ ਸੋ ਇਸ ਕਰਕੇ ਮਨ ਲੱਗਾ ਨਾ ਮਾ ਖਰਚਾ ਖੜਾ ਕਰਨ ਕਿ ਸਰਕਾਰੀ ਪਾਗਲਖਾਨਾ ਬਣਾਉਣਾ ਪਊਗਾ ਜਿਹੜੇ ਹਿਸਾਬ ਤੇ ਬਿਆਨ ਦੇ ਰਹੇ ਨੇ ਇਹ ਕੋਈ ਨਾਰਮਲ ਦਿਮਾਗ ਦਾ ਤਾਂ ਨਹੀਂ ਹੈਗੀ ਉੱਪਰ ਜੇ ਤਾਂ ਕੋਈ ਮਤਲਬ ਹੱਲ ਹੋ ਲਗੇ ਜਿਵੇਂ ਆਪਾਂ ਕਹਿੰਦੇ ਆ ਕਿ ਜਾਂ ਕੋਈ ਰਾਜਾ ਬੜਿੰਗ ਕੁਈ ਨਵਜੋ ਸਿੱਧੂ ਦਾ ਕਰਾਇਆ ਹੋਇਆ ਟੂਣਾ ਟਾਣਾ ਟੱਪ ਗਿਆ ਹੋਣਾ ਹਨਾ ਉਹ ਤਾਂ ਰੋਜ਼ ਹੀ ਕੋਈ ਨਾ ਕੋਈ ਸੱਪਾ ਪਾਈ ਰੱਖਦਾ ਉਹ ਉਹ ਟੂਨੇ ਕਰਦਾ ਰਹਿੰਦਾ ਦੂਜਾ ਕੀ ਪਤਾ ਹੈ ਭਾਈ ਇੱਕ